ਰਹੀ ਹੈ, ਤਾਂ ਜਿਸ ਕਰਕੇ ਕੁਝ ਰਾਹਤ ਲੋਕਾਂ ਨੂੰ ਜ਼ਰੂਰ ਮਿਲੀ ਹੈਗੀ ਹੈ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਜੋ ਪਿਛਲੇ ਦੌਰਾਨ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਸੀਗਾ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵਾਰੀ ਮਾਨਸੂਨ ਸਾਲ ਦੀ ਰਿਕਾਰਡ ਤੋੜ ਮੀਂਹ ਦੇ ਨਾਲ ਖਤਮ ਹੋ ਰਿਹਾ। ਮਾਨਸੂਨ ਹੁਣ ਦੀਵਾਲੀ ਦੇ ਵੱਲ ਵਧ ਰਿਹਾ, ਕਿਉਂਕਿ ਅਗਲੇ ਮਹੀਨੇ ਦੀਵਾਲੀ ਦਾ ਤਿਉਹਾਰ ਹੈਗਾ ਤੇ ਅਗਲੇ ਹਫਤੇ, ਦੱਸ ਦਈਏ ਕਿ ਅਗਲੇ ਇੱਕ ਹਫਤੇ ਦੇ ਵਿੱਚ ਸੂਬੇ ਤੋਂ ਪੂਰੀ ਤਰ੍ਹਾਂ ਵਾਪਸ ਚਲਾ ਜਾਵੇਗਾ ਇਹ ਮਾਨਸੂਨ। ਤਾਂ ਮੌਸਮ ਵਿਭਾਗ ਦੇ ਅੰਕੜੇ ਦੇ ਮੁਤਾਬਕ ਇਸ ਸਾਲ 1 ਜੂਨ ਤੋਂ ਲੈ ਕੇ 20 ਸਤੰਬਰ ਤੱਕ, ਯਾਨੀ ਕਿ ਜੋ ਕਿ ਹੁਣ ਤੱਕ ਸੂਬੇ ਦੇ ਵਿੱਚ 621.4 ਮਿਲੀਲੀਟਰ ਮੀਂਹ ਹੋਈ ਹੈ। ਤਾਂ ਇਹ ਆਮ ਦਰ ਜੋ ਕਿ 418.1 ਮਿਲੀਲੀਟਰ ਦੇ ਨਾਲੋਂ 49% ਵੱਧ ਹੈ। ਤਾਂ ਇਹ ਮੀਂਹ ਪਿਛਲੇ 125 ਸਾਲਾਂ ਦੇ ਵਿੱਚ ਸੱਤਵੀਂ ਵਾਰ ਸਭ ਤੋਂ ਵੱਧ ਭਾਰੀ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ। ਤਾਂ ਮੌਸਮ ਵਿਭਾਗ ਤੋਂ ਮਿਲੇ ਅੰਕੜੇ ਦੇ ਮੁਤਾਬਕ ਮਾਨਸੂਨ ਲਗਭਗ 40 ਤੋਂ 45 ਦਿਨ ਤੱਕ ਸਰਗਰਮ ਰਿਹਾ ਹੈ। ਇਸ ਦੌਰਾਨ ਲਗਾਤਾਰ ਕਈ ਬਾਰਿਸ਼ ਦੇ ਦੌਰ ਦੇਖਣ ਨੂੰ ਮਿਲੇ ਨੇ। ਇਹਨਾਂ ਦੇ ਵਿੱਚ ਲਗਭਗ ਦੱਸ ਦਈਏ ਕਿ 15 ਤੋਂ 20 ਦਿਨ ਸਨ, ਉਹ ਦਿਨ ਸਨ ਜਦੋਂ ਆਮ ਮੀਂਹ ਦਾ ਨਾਲੋਂ ਕਾਫੀ ਵੱਧ ਮੀਂਹ ਜਿਹੜਾ ਕਿ ਦਰਜ ਹੋਇਆ। ਤਾਂ ਖਾਸ ਕਰਕੇ ਜੁਲਾਈ ਅਤੇ ਅਗਸਤ ਮਹੀਨੇ ਦੇ ਵਿੱਚ ਮੀਂਹ ਦਾ ਸਿਲਸਿਲਾ ਤੇਜ਼ ਰਿਹਾ। ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਕੋਈ ਵੀ ਮੀਂਹ ਨੂੰ ਲੈ ਕੇ ਅਲਰਟ ਜਾਂ ਫਿਰ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਕੋਈ ਵੀ ਆਸਾਰ ਨਜ਼ਰ ਨਹੀਂ ਆ ਰਹੇ। ਤਾਂ ਮੌਸਮ ਸਧਾਰਨ ਰਹੇਗਾ ਅਤੇ ਵਾਤਾਵਰਣ ਸੁੱਕਾ ਰਹੇਗਾ। ਇਸ ਦੌਰਾਨ ਤਾਪਮਾਨ ਦੇ ਵਿੱਚ ਹੌਲੀ-ਹੌਲੀ ਵਾਧਾ ਵੀ ਦੇਖਣ ਨੂੰ ਮਿਲ ਸਕਦਾ ਹੈਗਾ, ਜਿਸ ਕਰਕੇ ਗਰਮੀ ਤੇ ਹੁਮਸ ਹੋਰ ਵੱਧ ਸਕਦੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਗਰਮੀ ਤੋਂ ਜਿਹੜੀ ਕਿ ਇੱਕ ਵਾਰ ਫਿਰ ਤੋਂ ਪਰੇਸ਼ਾਨੀ ਝੱਲਣੀ ਪਵੇਗੀ। ਮੀਂਹ ਦੇ ਪੈਟਰਨ ਦੇ ਵਿੱਚ ਵੱਖਰਾ ਰੁਝਾਨ ਅੱਗੇ ਵੀ ਜਾਰੀ ਰਹੇਗਾ। ਤਾਂ ਆਈਐਮਡੀ Chandigarh ਦੇ ਡਾਇਰੈਕਟਰ ਸੁਰਿੰਦਰਪਾਲ ਨੇ ਦੱਸਿਆ ਹੈਗਾ ਕਿ ਇਸ ਵਾਰੀ ਮਾਨਸੂਨ ਦਾ ਪੈਟਰਨ ਵੱਖਰਾ ਰਿਹਾ ਹੈ। ਤਾਂ ਮਾਨਸੂਨ ਇਸ ਵਾਰ ਤਿੰਨ ਵੱਡੇ ਬਦਲਾਵ ਦੇਖਣ ਨੂੰ ਮਿਲੇ ਨੇ, ਜਿਵੇਂ ਕਿ ਲਗਾਤਾਰ ਮੀਂਹ ਵਾਲੇ ਦਿਨ ਆਮ ਤੋਂ ਵੱਧ ਮੀਂਹ ਰਿਹਾ ਹੈਗਾ, ਭਾਰੀ ਮੀਂਹ ਦੀਆਂ ਘਟਨਾਵਾਂ ਵੀ ਵੱਧ ਹੋਈਆਂ ਨੇ ਅਤੇ ਆਮ ਦੇ ਨਾਲੋਂ ਇਹ ਦਿਨ ਜ਼ਿਆਦਾ ਖਰਾਬ ਸੀਗੇ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਨੇ ਪਹਿਲਾਂ ਹੀ ਅੰਦਾਜ਼ਾ ਲਾਇਆ ਸੀਗਾ ਕਿ ਮੀਂਹ ਆਮ ਦੇ ਨਾਲੋਂ ਵੱਧ ਹੋਵੇਗਾ। ਅਸਲ ਦੇ ਵਿੱਚ ਵੀ ਦੱਸ ਦਈਏ ਕਿ ਅਜਿਹਾ ਹੀ ਹੋਇਆ ਹੈ ਤੇ ਜੋ ਇਹ ਪੈਟਰਨ ਦੇ ਵਿੱਚ ਬਦਲਾਵ ਆਇਆ ਹੈ, ਉਸ ਦਾ ਅੰਦਾਜ਼ਾ ਜਿਹੜਾ ਕਿ ਭਵਿੱਖ ਦੇ ਵਿੱਚ ਵੀ ਇਹ ਜਾਰੀ ਰਹੇਗਾ। ਇਸ ਸਾਲ ਵੀ ਮੀਂਹ ਪਿਛਲੇ 125 ਸਾਲਾਂ ਦੇ ਵਿੱਚ ਸੱਤਵੀਂ ਵਾਰ ਸਭ ਤੋਂ ਵੱਧ ਭਾਰੀ ਮੀਂਹ ਪਿਆ। ਯਾਨੀ ਕਿ ਮੌਸਮ ਵਿਭਾਗ ਦੇ ਮੁਤਾਬਕ ਇਸ ਸਾਲ ਦੀ ਜਿਹੜਾ ਮੀਂਹ ਹੈਗਾ, ਉਹ ਪੰਜਾਬ ਦੇ ਇਤਿਹਾਸ ਦੇ ਵਿੱਚ ਵਿਸ਼ੇਸ਼ ਮੰਨਿਆ ਜਾ ਰਿਹਾ ਹੈ। 2025 ਦਾ ਮਾਨਸੂਨ ਪਿਛਲੇ 125 ਸਾਲਾਂ ਦੇ ਵਿੱਚ ਸੱਤਵਾਂ ਸਭ ਤੋਂ ਵੱਧ ਬਰਸਾਤੀ ਸੀਜ਼ਨ ਰਿਹਾ। ਇਹ ਮੀਂਹ 1988 ਤੋਂ ਬਾਅਦ ਸਭ ਤੋਂ ਵੱਧ ਹੋਇਆ। 1988 ਦੇ ਵਿੱਚ ਸਿਰਫ 22 ਤੋਂ 27 ਸਤੰਬਰ ਤੱਕ 4 ਦਿਨਾਂ ਦੇ ਵਿੱਚ ਜੋ ਕਿ 634 ਮਿਲੀਲੀਟਰ ਵੱਧ ਮੀਂਹ ਹੋਇਆ ਸੀਗਾ, ਜਿਸ ਦੇ ਨਾਲ ਪੰਜਾਬ ਦੇ ਵਿੱਚ ਭਿਆਨਕ ਹੜ੍ਹ ਆਇਆ ਸੀਗਾ। 1993 ਦੇ ਵਿੱਚ ਵੀ ਪੰਜਾਬ ਨੂੰ ਹੜ੍ਹ ਦਾ ਸੰਕਟ ਝੱਲਣਾ ਪਿਆ ਸੀਗਾ। 2019 ਦੇ ਵਿੱਚ ਵੀ ਭਾਰੀ ਮੀਂਹ ਦੇ ਕਾਰਨ ਸੈਂਕੜੇ ਪਿੰਡ ਡੁੱਬੇ ਅਤੇ ਲੱਖਾਂ ਹੈਕਟੇਅਰ ਤੋਂ ਵੱਧ ਫਸਲਾਂ ਬਰਬਾਦ ਹੋਈਆਂ ਨੇ। 2023 ਦੇ ਵਿੱਚ ਵੀ, ਯਾਨੀ ਕਿ 2 ਸਾਲ ਪਹਿਲਾਂ ਵੀ, ਜਿਹੜਾ ਕਿ ਜੂਨ ਜੁਲਾਈ ਦੇ ਦੌਰਾਨ ਆਮ ਦੇ ਨਾਲੋਂ ਕਾਫੀ ਵੱਧ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ ਸੀਗਾ। ਘੱਗਰ ਦਾ ਪਾਣੀ ਵਧਣ ਦੇ ਕਾਰਨ ਪਟਿਆਲਾ ਨੂੰ ਹੜ੍ਹ ਦਾ ਸਾਹਮਣਾ ਕਰਨਾ ਪਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਪ੍ਰਮੁੱਖ ਸ਼ਹਿਰਾਂ ਦਾ ਮੌਸਮ ਦਾ ਹਾਲ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ, ਪਰ ਇੱਕ ਵਾਰ ਤੁਹਾਨੂੰ ਕੁਝ ਤਸਵੀਰਾਂ ਦਿਖਾਵਾਂਗੇ ਜੋ ਅੱਜ ਦੇ, ਜੋ ਦੱਸ ਦਈਏ ਕਿ 2025 ਦੇ ਵਿੱਚ ਪੰਜਾਬ ਨੇ ਜੋ ਹੜ੍ਹ ਦਾ ਸਾਹਮਣਾ ਕੀਤਾ ਹੈਗਾ, ਜੋ ਕਹਿ ਸਕਦੇ ਹਾਂ ਇੰਨਾ ਵੱਡਾ ਦੁੱਖ ਹੰਢਾਇਆ ਹੈਗਾ, ਲੋਕਾਂ ਦੇ ਘਰ ਬਰਬਾਦ ਹੋ ਗਏ, ਫਸਲਾਂ ਬਰਬਾਦ ਹੋ ਗਈਆਂ। ਪਰ ਤੁਹਾਨੂੰ ਦੱਸ ਦਈਏ ਕਿ ਉਹ ਫਿਰ ਤੋਂ ਮੁੜ ਤੋਂ ਖੜਾ ਹੋਣ ਦੀ ਕੋਸ਼ਿਸ਼ ਦੇ ਵਿੱਚ ਵੀ ਲੱਗੇ ਹੋਏ ਨੇ, ਕਿਉਂਕਿ ਸੰਸਥਾਵਾਂ, ਕਲਾਕਾਰਾਂ ਤੇ ਇੱਥੋਂ ਤੱਕ ਕਿ ਸੂਬਾ ਸਰਕਾਰ ਦੇ ਵੱਲੋਂ ਵੀ ਕਾਫੀ ਮਦਦ ਜਿਹੜੀ ਕਿ ਕੀਤੀ ਜਾ ਰਹੀ ਹੈ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ। ਦੱਸ ਦਈਏ ਕਿ Amritsar ਦੇ ਵਿੱਚ ਅੱਜ ਮੌਸਮ ਬਿਲਕੁਲ ਸਾਫ਼ ਰਹੇਗਾ। ਤਾਪਮਾਨ 26 ਤੋਂ 36 ਡਿਗਰੀ ਦੇ ਸੈਲਸੀਅਸ ਦੇ ਵਿਚਕਾਰ ਰਹਿਣ ਦਾ ਅੰਦਾਜ਼ਾ ਹੈ। Jalandhar ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਰਹੇਗਾ। ਲੁਧਿਆਣਾ, ਪਟਿਆਲਾ ਤੇ Mohali ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਰਹੇਗਾ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ 26 ਤੋਂ 35 ਤੇ 36 ਡਿਗਰੀ ਦੇ ਵਿਚਕਾਰ ਰਹਿਣ ਦਾ ਅਨੁਮਾਨ ਜਿਹੜਾ ਕਿ ਲਗਾਇਆ ਜਾ ਰਿਹਾ ਹੈ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਮਾਨਸੂਨ ਦੀ ਵਿਦਾਇਗੀ ਦਾ ਆਖਰੀ ਦਿਨ ਹੈ, ਤਾਂ ਅਗਲੇ ਹਫ਼ਤੇ ਤੱਕ ਮਾਨਸੂਨ ਪੂਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਚਲਾ ਜਾਵੇਗਾ। ਪੰਜਾਬ ਦੇ ਵਿੱਚ ਅੱਜ ਮਾਨਸੂਨ ਦਾ ਆਖਰੀ ਦਿਨ ਹੈ, ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Khabarwaale TV ਦੇ ਉੱਤੇ ਰੋਜ਼ਾਨਾ ਤੁਹਾਡੇ ਨਾਲ ਮੌਸਮ ਦੇ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਸਾਂਝੀ ਕਰਦੇ ਹਾਂ, ਤਾਂ ਕਿ ਤੁਹਾਨੂੰ ਤੁਹਾਡੇ ਇਲਾਕੇ ਦੇ ਮੌਸਮ ਦੇ ਹਾਲ ਦੇ ਬਾਰੇ ਪਤਾ ਹੋ ਸਕੇ। ਹਾਲਾਂਕਿ ਹੜ੍ਹ ਦੀ ਸਥਿਤੀ ਹਜੇ ਵੀ ਦੱਸ ਦਈਏ ਕਿ ਸਥਿਰ ਬਣੀ ਹੋਈ ਹੈ, ਪਰ ਲੋਕਾਂ ਦਾ ਨੁਕਸਾਨ ਵੀ ਬਹੁਤ ਹੋਇਆ। ਹਾਲਾਂਕਿ ਬਾਰਿਸ਼ ਤਾਂ ਨਹੀਂ ਹੋ ਰਹੀ ਹੈ, ਤਾਂ ਜਿਸ ਕਰਕੇ ਕੁਝ ਰਾਹਤ ਲੋਕਾਂ ਨੂੰ ਜ਼ਰੂਰ ਮਿਲੀ ਹੈਗੀ ਹੈ, ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਜੋ ਪਿਛਲੇ ਦੌਰਾਨ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਸੀਗਾ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵਾਰੀ ਮਾਨਸੂਨ ਸਾਲ ਦੀ ਰਿਕਾਰਡ ਤੋੜ ਮੀਂਹ ਦੇ ਨਾਲ ਖਤਮ ਹੋ ਰਿਹਾ। ਮਾਨਸੂਨ ਹੁਣ ਦੀਵਾਲੀ ਦੇ ਵੱਲ ਵਧ ਰਿਹਾ, ਕਿਉਂਕਿ ਅਗਲੇ ਮਹੀਨੇ ਦੀਵਾਲੀ ਦਾ ਤਿਉਹਾਰ ਹੈਗਾ ਤੇ ਅਗਲੇ ਹਫ਼ਤੇ, ਦੱਸ ਦਈਏ ਕਿ ਅਗਲੇ ਇੱਕ ਹਫ਼ਤੇ ਦੇ ਵਿੱਚ ਸੂਬੇ ਤੋਂ ਪੂਰੀ ਤਰ੍ਹਾਂ ਵਾਪਸ ਚਲਾ ਜਾਵੇਗਾ ਇਹ ਮਾਨਸੂਨ। ਤਾਂ ਮੌਸਮ ਵਿਭਾਗ ਦੇ ਅੰਕੜੇ ਦੇ ਮੁਤਾਬਕ ਇਸ ਸਾਲ 1 ਜੂਨ ਤੋਂ ਲੈ ਕੇ 20 ਸਤੰਬਰ ਤੱਕ, ਯਾਨੀ ਕਿ ਜੋ ਕਿ ਹੁਣ ਤੱਕ ਸੂਬੇ ਦੇ ਵਿੱਚ 621.4 ਮਿਲੀਲੀਟਰ ਮੀਂਹ ਹੋਈ ਹੈ। ਤਾਂ ਇਹ ਆਮ ਦਰ ਜੋ ਕਿ 418.1 ਮਿਲੀਲੀਟਰ ਦੇ ਨਾਲੋਂ 49% ਵੱਧ ਹੈ। ਤਾਂ ਇਹ ਮੀਂਹ ਪਿਛਲੇ 125 ਸਾਲਾਂ ਦੇ ਵਿੱਚ ਸੱਤਵੀਂ ਵਾਰ ਸਭ ਤੋਂ ਵੱਧ ਭਾਰੀ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ। ਤਾਂ ਮੌਸਮ ਵਿਭਾਗ ਤੋਂ ਮਿਲੇ ਅੰਕੜੇ ਦੇ ਮੁਤਾਬਕ ਮਾਨਸੂਨ ਲਗਭਗ 40 ਤੋਂ 45 ਦਿਨ ਤੱਕ ਸਰਗਰਮ ਰਿਹਾ ਹੈ।
ਇਸ ਦੌਰਾਨ ਲਗਾਤਾਰ ਕਈ ਬਾਰਿਸ਼ ਦੇ ਦੌਰ ਦੇਖਣ ਨੂੰ ਮਿਲੇ ਨੇ। ਇਹਨਾਂ ਦੇ ਵਿੱਚ ਲਗਭਗ ਦੱਸ ਦਈਏ ਕਿ 15 ਤੋਂ 20 ਦਿਨ ਸਨ, ਉਹ ਦਿਨ ਸਨ ਜਦੋਂ ਆਮ ਮੀਂਹ ਨਾਲੋਂ ਕਾਫੀ ਵੱਧ ਮੀਂਹ ਜਿਹੜਾ ਕਿ ਦਰਜ ਹੋਇਆ। ਤਾਂ ਖਾਸ ਕਰਕੇ ਜੁਲਾਈ ਅਤੇ ਅਗਸਤ ਮਹੀਨੇ ਦੇ ਵਿੱਚ ਮੀਂਹ ਦਾ ਸਿਲਸਿਲਾ ਤੇਜ਼ ਰਿਹਾ। ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਕੋਈ ਵੀ ਮੀਂਹ ਨੂੰ ਲੈ ਕੇ ਅਲਰਟ ਜਾਂ ਫਿਰ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਕੋਈ ਵੀ ਆਸਾਰ ਨਜ਼ਰ ਨਹੀਂ ਆ ਰਹੇ। ਤਾਂ ਮੌਸਮ ਸਧਾਰਨ ਰਹੇਗਾ ਅਤੇ ਵਾਤਾਵਰਣ ਸੁੱਕਾ ਰਹੇਗਾ। ਇਸ ਦੌਰਾਨ ਤਾਪਮਾਨ ਦੇ ਵਿੱਚ ਹੌਲੀ-ਹੌਲੀ ਵਾਧਾ ਵੀ ਦੇਖਣ ਨੂੰ ਮਿਲ ਸਕਦਾ ਹੈਗਾ, ਜਿਸ ਕਰਕੇ ਗਰਮੀ ਤੇ ਹੁਮਸ ਹੋਰ ਵੱਧ ਸਕਦੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਗਰਮੀ ਤੋਂ ਜਿਹੜੀ ਕਿ ਇੱਕ ਵਾਰ ਫਿਰ ਤੋਂ ਪਰੇਸ਼ਾਨੀ ਝੱਲਣੀ ਪਵੇਗੀ। ਮੀਂਹ ਦੇ ਪੈਟਰਨ ਦੇ ਵਿੱਚ ਵੱਖਰਾ ਰੁਝਾਨ ਅੱਗੇ ਵੀ ਜਾਰੀ ਰਹੇਗਾ। ਤਾਂ ਆਈਐਮਡੀ Chandigarh ਦੇ ਡਾਇਰੈਕਟਰ ਸੁਰਿੰਦਰਪਾਲ ਨੇ ਦੱਸਿਆ ਹੈਗਾ ਕਿ ਇਸ ਵਾਰੀ ਮਾਨਸੂਨ ਦਾ ਪੈਟਰਨ ਵੱਖਰਾ ਰਿਹਾ ਹੈ। ਤਾਂ ਮਾਨਸੂਨ ਇਸ ਵਾਰ ਤਿੰਨ ਵੱਡੇ ਬਦਲਾਵ ਦੇਖਣ ਨੂੰ ਮਿਲੇ ਨੇ, ਜਿਵੇਂ ਕਿ ਲਗਾਤਾਰ ਮੀਂਹ ਵਾਲੇ ਦਿਨ ਆਮ ਤੋਂ ਵੱਧ ਮੀਂਹ ਰਿਹਾ ਹੈਗਾ, ਭਾਰੀ ਮੀਂਹ ਦੀਆਂ ਘਟਨਾਵਾਂ ਵੀ ਵੱਧ ਹੋਈਆਂ ਨੇ ਅਤੇ ਆਮ ਦੇ ਨਾਲੋਂ ਇਹ ਦਿਨ ਜ਼ਿਆਦਾ ਖਰਾਬ ਸੀਗੇ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਨੇ ਪਹਿਲਾਂ ਹੀ ਅੰਦਾਜ਼ਾ ਲਾਇਆ ਸੀਗਾ ਕਿ ਮੀਂਹ ਆਮ ਦੇ ਨਾਲੋਂ ਵੱਧ ਹੋਵੇਗਾ। ਅਸਲ ਦੇ ਵਿੱਚ ਵੀ ਦੱਸ ਦਈਏ ਕਿ ਅਜਿਹਾ ਹੀ ਹੋਇਆ ਹੈ ਤੇ ਜੋ ਇਹ ਪੈਟਰਨ ਦੇ ਵਿੱਚ ਬਦਲਾਵ ਆਇਆ ਹੈ, ਉਸ ਦਾ ਅੰਦਾਜ਼ਾ ਜਿਹੜਾ ਕਿ ਭਵਿੱਖ ਦੇ ਵਿੱਚ ਵੀ ਇਹ ਜਾਰੀ ਰਹੇਗਾ। ਇਸ ਸਾਲ ਵੀ ਮੀਂਹ ਪਿਛਲੇ 125 ਸਾਲਾਂ ਦੇ ਵਿੱਚ ਸੱਤਵੀਂ ਵਾਰ ਸਭ ਤੋਂ ਵੱਧ ਭਾਰੀ ਮੀਂਹ ਪਿਆ ਹੈ। ਯਾਨੀ ਕਿ ਮੌਸਮ ਵਿਭਾਗ ਦੇ ਮੁਤਾਬਕ ਇਸ ਸਾਲ ਦੀ ਜਿਹੜਾ ਮੀਂਹ ਹੈਗਾ, ਉਹ ਪੰਜਾਬ ਦੇ ਇਤਿਹਾਸ ਦੇ ਵਿੱਚ ਵਿਸ਼ੇਸ਼ ਮੰਨਿਆ ਜਾ ਰਿਹਾ ਹੈ। 2025 ਦਾ ਮਾਨਸੂਨ ਪਿਛਲੇ 125 ਸਾਲਾਂ ਦੇ ਵਿੱਚ ਸੱਤਵਾਂ ਸਭ ਤੋਂ ਵੱਧ ਬਰਸਾਤੀ ਸੀਜ਼ਨ ਰਿਹਾ। ਇਹ ਮੀਂਹ 1988 ਤੋਂ ਬਾਅਦ ਸਭ ਤੋਂ ਵੱਧ ਹੋਇਆ। 1988 ਦੇ ਵਿੱਚ ਸਿਰਫ 22 ਤੋਂ 27 ਸਤੰਬਰ ਤੱਕ 4 ਦਿਨਾਂ ਦੇ ਵਿੱਚ ਜੋ ਕਿ 634 ਮਿਲੀਲੀਟਰ ਵੱਧ ਮੀਂਹ ਹੋਇਆ ਸੀਗਾ, ਜਿਸ ਦੇ ਨਾਲ ਪੰਜਾਬ ਦੇ ਵਿੱਚ ਭਿਆਨਕ ਹੜ੍ਹ ਆਇਆ ਸੀਗਾ। 1993 ਦੇ ਵਿੱਚ ਵੀ ਪੰਜਾਬ ਨੂੰ ਹੜ੍ਹ ਦਾ ਸੰਕਟ ਝੱਲਣਾ ਪਿਆ ਸੀਗਾ। 2019 ਦੇ ਵਿੱਚ ਵੀ ਭਾਰੀ ਮੀਂਹ ਦੇ ਕਾਰਨ ਸੈਂਕੜੇ ਪਿੰਡ ਡੁੱਬੇ ਅਤੇ ਲੱਖਾਂ ਹੈਕਟੇਅਰ ਤੋਂ ਵੱਧ ਫਸਲਾਂ ਬਰਬਾਦ ਹੋਈਆਂ ਨੇ। 2023 ਦੇ ਵਿੱਚ ਵੀ, ਯਾਨੀ ਕਿ 2 ਸਾਲ ਪਹਿਲਾਂ ਵੀ, ਜਿਹੜਾ ਕਿ ਜੂਨ ਜੁਲਾਈ ਦੇ ਦੌਰਾਨ ਆਮ ਦੇ ਨਾਲੋਂ ਕਾਫੀ ਵੱਧ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ ਸੀਗਾ। ਘੱਗਰ ਦਾ ਪਾਣੀ ਵਧਣ ਦੇ ਕਾਰਨ ਪਟਿਆਲਾ ਨੂੰ ਹੜ੍ਹ ਦਾ ਸਾਹਮਣਾ ਕਰਨਾ ਪਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਪ੍ਰਮੁੱਖ ਸ਼ਹਿਰਾਂ ਦਾ ਮੌਸਮ ਦਾ ਹਾਲ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ, ਪਰ ਇੱਕ ਵਾਰ ਤੁਹਾਨੂੰ ਕੁਝ ਤਸਵੀਰਾਂ ਦਿਖਾਵਾਂਗੇ ਜੋ ਅੱਜ ਦੇ, ਜੋ ਦੱਸ ਦਈਏ ਕਿ 2025 ਦੇ ਵਿੱਚ ਪੰਜਾਬ ਨੇ ਜੋ ਹੜ੍ਹ ਦਾ ਸਾਹਮਣਾ ਕੀਤਾ ਹੈਗਾ, ਜੋ ਕਹਿ ਸਕਦੇ ਹਾਂ ਇੰਨਾ ਵੱਡਾ ਦੁੱਖ ਹੰਢਾਇਆ ਹੈਗਾ, ਲੋਕਾਂ ਦੇ ਘਰ ਬਰਬਾਦ ਹੋ ਗਏ, ਫਸਲਾਂ ਬਰਬਾਦ ਹੋ ਗਈਆਂ। ਪਰ ਤੁਹਾਨੂੰ ਦੱਸ ਦਈਏ ਕਿ ਉਹ ਫਿਰ ਤੋਂ ਮੁੜ ਤੋਂ ਖੜਾ ਹੋਣ ਦੀ ਕੋਸ਼ਿਸ਼ ਦੇ ਵਿੱਚ ਵੀ ਲੱਗੇ ਹੋਏ ਨੇ, ਕਿਉਂਕਿ ਸੰਸਥਾਵਾਂ, ਕਲਾਕਾਰਾਂ ਤੇ ਇੱਥੋਂ ਤੱਕ ਕਿ ਸੂਬਾ ਸਰਕਾਰ ਦੇ ਵੱਲੋਂ ਵੀ ਕਾਫੀ ਮਦਦ ਜਿਹੜੀ ਕਿ ਕੀਤੀ ਜਾ ਰਹੀ ਹੈ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ। ਦੱਸ ਦਈਏ ਕਿ Amritsar ਦੇ ਵਿੱਚ ਅੱਜ ਮੌਸਮ ਬਿਲਕੁਲ ਸਾਫ਼ ਰਹੇਗਾ। ਤਾਪਮਾਨ 26 ਤੋਂ 36 ਡਿਗਰੀ ਦੇ ਸੈਲਸੀਅਸ ਦੇ ਵਿਚਕਾਰ ਰਹਿਣ ਦਾ ਅੰਦਾਜ਼ਾ ਹੈ। Jalandhar ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਰਹੇਗਾ। ਲੁਧਿਆਣਾ, ਪਟਿਆਲਾ ਤੇ Mohali ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਰਹੇਗਾ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ 26 ਤੋਂ 35 ਤੇ 36 ਡਿਗਰੀ ਦੇ ਵਿਚਕਾਰ ਰਹਿਣ ਦਾ ਅਨੁਮਾਨ ਜਿਹੜਾ ਕਿ ਲਗਾਇਆ ਜਾ ਰਿਹਾ ਹੈ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਮਾਨਸੂਨ ਦੀ ਵਿਦਾਇਗੀ ਦਾ ਆਖਰੀ ਦਿਨ ਹੈ, ਤਾਂ ਅਗਲੇ ਹਫਤੇ ਤੱਕ ਮਾਨਸੂਨ ਪੂਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਚਲਾ ਜਾਵੇਗਾ। ਪੰਜਾਬ ਦੇ ਵਿੱਚ ਅੱਜ ਮਾਨਸੂਨ ਦਾ ਆਖਰੀ ਦਿਨ ਹੈ, ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। khabarwaaletv ਦੇ ਉੱਤੇ ਰੋਜ਼ਾਨਾ ਤੁਹਾਡੇ ਨਾਲ ਮੌਸਮ ਦੇ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਸਾਂਝੀ ਕਰਦੇ ਹਾਂ, ਤਾਂ ਕਿ ਤੁਹਾਨੂੰ ਤੁਹਾਡੇ ਇਲਾਕੇ ਦੇ ਮੌਸਮ ਦੇ ਹਾਲ ਦੇ ਬਾਰੇ ਪਤਾ ਹੋ ਸਕੇ। ਹਾਲਾਂਕਿ ਹੜ੍ਹ ਦੀ ਸਥਿਤੀ ਹਜੇ ਵੀ ਦੱਸ ਦਈਏ ਕਿ ਸਥਿਰ ਬਣੀ ਹੋਈ ਹੈ, ਪਰ ਲੋਕਾਂ ਦਾ ਨੁਕਸਾਨ ਵੀ ਬਹੁਤ ਹੋਇਆ। ਹਾਲਾਂਕਿ ਬਾਰਿਸ਼ ਤਾਂ ਨਹੀਂ ਹੋ ਰਹੀ ਹੈ, ਤਾਂ ਜਿਸ ਕਰਕੇ ਕੁਝ ਰਾਹਤ ਲੋਕਾਂ ਨੂੰ ਜ਼ਰੂਰ ਮਿਲੀ ਹੈਗੀ ਹੈ, ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਜੋ ਪਿਛਲੇ ਦੌਰਾਨ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਸੀਗਾ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵਾਰੀ ਮਾਨਸੂਨ ਸਾਲ ਦੀ ਰਿਕਾਰਡ ਤੋੜ ਮੀਂਹ ਦੇ ਨਾਲ ਖਤਮ ਹੋ ਰਿਹਾ। ਮਾਨਸੂਨ ਹੁਣ ਦੀਵਾਲੀ ਦੇ ਵੱਲ ਵਧ ਰਿਹਾ, ਕਿਉਂਕਿ ਅਗਲੇ ਮਹੀਨੇ ਦੀਵਾਲੀ ਦਾ ਤਿਉਹਾਰ ਹੈਗਾ ਤੇ ਅਗਲੇ ਹਫਤੇ, ਦੱਸ ਦਈਏ ਕਿ ਅਗਲੇ ਇੱਕ ਹਫਤੇ ਦੇ ਵਿੱਚ ਸੂਬੇ ਤੋਂ ਪੂਰੀ ਤਰ੍ਹਾਂ ਵਾਪਸ ਚਲਾ ਜਾਵੇਗਾ ਇਹ ਮਾਨਸੂਨ। ਤਾਂ ਮੌਸਮ ਵਿਭਾਗ ਦੇ ਅੰਕੜੇ ਦੇ ਮੁਤਾਬਕ ਇਸ ਸਾਲ 1 ਜੂਨ ਤੋਂ ਲੈ ਕੇ 20 ਸਤੰਬਰ ਤੱਕ, ਯਾਨੀ ਕਿ ਜੋ ਕਿ ਹੁਣ ਤੱਕ ਸੂਬੇ ਦੇ ਵਿੱਚ 621.4 ਮਿਲੀਲੀਟਰ ਮੀਂਹ ਹੋਈ ਹੈ। ਤਾਂ ਇਹ ਆਮ ਦਰ ਜੋ ਕਿ 418.1 ਮਿਲੀਲੀਟਰ ਦੇ ਨਾਲੋਂ 49% ਵੱਧ ਹੈ। ਤਾਂ ਇਹ ਮੀਂਹ ਪਿਛਲੇ 125 ਸਾਲਾਂ ਦੇ ਵਿੱਚ ਸੱਤਵੀਂ ਵਾਰ ਸਭ ਤੋਂ ਵੱਧ ਭਾਰੀ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ। ਤਾਂ ਮੌਸਮ ਵਿਭਾਗ ਤੋਂ ਮਿਲੇ ਅੰਕੜੇ ਦੇ ਮੁਤਾਬਕ ਮਾਨਸੂਨ ਲਗਭਗ 40 ਤੋਂ 45 ਦਿਨ ਤੱਕ ਸਰਗਰਮ ਰਿਹਾ ਹੈ। ਇਸ ਦੌਰਾਨ ਲਗਾਤਾਰ ਕਈ ਬਾਰਿਸ਼ ਦੇ ਦੌਰ ਦੇਖਣ ਨੂੰ ਮਿਲੇ ਨੇ। ਇਹਨਾਂ ਦੇ ਵਿੱਚ ਲਗਭਗ ਦੱਸ ਦਈਏ ਕਿ 15 ਤੋਂ 20 ਦਿਨ ਸਨ, ਉਹ ਦਿਨ ਸਨ ਜਦੋਂ ਆਮ ਮੀਂਹ ਦਾ ਨਾਲੋਂ ਕਾਫੀ ਵੱਧ ਮੀਂਹ ਜਿਹੜਾ ਕਿ ਦਰਜ ਹੋਇਆ। ਤਾਂ ਖਾਸ ਕਰਕੇ ਜੁਲਾਈ ਅਤੇ ਅਗਸਤ ਮਹੀਨੇ ਦੇ ਵਿੱਚ ਮੀਂਹ ਦਾ ਸਿਲਸਿਲਾ ਤੇਜ਼ ਰਿਹਾ। ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਕੋਈ ਵੀ ਮੀਂਹ ਨੂੰ ਲੈ ਕੇ ਅਲਰਟ ਜਾਂ ਫਿਰ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਕੋਈ ਵੀ ਆਸਾਰ ਨਜ਼ਰ ਨਹੀਂ ਆ ਰਹੇ। ਤਾਂ ਮੌਸਮ ਸਧਾਰਨ ਰਹੇਗਾ ਅਤੇ ਵਾਤਾਵਰਣ ਸੁੱਕਾ ਰਹੇਗਾ। ਇਸ ਦੌਰਾਨ ਤਾਪਮਾਨ ਦੇ ਵਿੱਚ ਹੌਲੀ-ਹੌਲੀ ਵਾਧਾ ਵੀ ਦੇਖਣ ਨੂੰ ਮਿਲ ਸਕਦਾ ਹੈਗਾ, ਜਿਸ ਕਰਕੇ ਗਰਮੀ ਤੇ ਹੁਮਸ ਹੋਰ ਵੱਧ ਸਕਦੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਗਰਮੀ ਤੋਂ ਜਿਹੜੀ ਕਿ ਇੱਕ ਵਾਰ ਫਿਰ ਤੋਂ ਪਰੇਸ਼ਾਨੀ ਝੱਲਣੀ ਪਵੇਗੀ। ਮੀਂਹ ਦੇ ਪੈਟਰਨ ਦੇ ਵਿੱਚ ਵੱਖਰਾ ਰੁਝਾਨ ਅੱਗੇ ਵੀ ਜਾਰੀ ਰਹੇਗਾ। ਤਾਂ ਆਈਐਮਡੀ Chandigarh ਦੇ ਡਾਇਰੈਕਟਰ ਸੁਰਿੰਦਰਪਾਲ ਨੇ ਦੱਸਿਆ ਹੈਗਾ ਕਿ ਇਸ ਵਾਰੀ ਮਾਨਸੂਨ ਦਾ ਪੈਟਰਨ ਵੱਖਰਾ ਰਿਹਾ ਹੈ। ਤਾਂ ਮਾਨਸੂਨ ਇਸ ਵਾਰ ਤਿੰਨ ਵੱਡੇ ਬਦਲਾਵ ਦੇਖਣ ਨੂੰ ਮਿਲੇ ਨੇ, ਜਿਵੇਂ ਕਿ ਲਗਾਤਾਰ ਮੀਂਹ ਵਾਲੇ ਦਿਨ ਆਮ ਤੋਂ ਵੱਧ ਮੀਂਹ ਰਿਹਾ ਹੈਗਾ। ਭਾਰੀ ਮੀਂਹ ਦੀਆਂ ਘਟਨਾਵਾਂ ਵੀ ਵੱਧ ਹੋਈਆਂ ਨੇ ਅਤੇ ਆਮ ਦੇ ਨਾਲੋਂ ਇਹ ਦਿਨ ਜ਼ਿਆਦਾ ਖਰਾਬ ਸੀਗੇ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਨੇ ਪਹਿਲਾਂ ਹੀ ਅੰਦਾਜ਼ਾ ਲਾਇਆ ਸੀਗਾ ਕਿ ਮੀਂਹ ਆਮ ਦੇ ਨਾਲੋਂ ਵੱਧ ਹੋਵੇਗਾ। ਅਸਲ ਦੇ ਵਿੱਚ ਵੀ ਦੱਸ ਦਈਏ ਕਿ ਅਜਿਹਾ ਹੀ ਹੋਇਆ ਹੈ ਤੇ ਜੋ ਇਹ ਪੈਟਰਨ ਦੇ ਵਿੱਚ ਬਦਲਾਅ ਆਇਆ ਹੈ, ਉਸ ਦਾ ਅੰਦਾਜ਼ਾ ਜਿਹੜਾ ਕਿ ਭਵਿੱਖ ਦੇ ਵਿੱਚ ਵੀ ਇਹ ਜਾਰੀ ਰਹੇਗਾ। ਇਸ ਸਾਲ ਵੀ ਮੀਂਹ ਪਿਛਲੇ 125 ਸਾਲਾਂ ਦੇ ਵਿੱਚ ਸੱਤਵੀਂ ਵਾਰ ਸਭ ਤੋਂ ਵੱਧ ਭਾਰੀ ਮੀਂਹ ਪਿਆ ਹੈ। ਯਾਨੀ ਕਿ ਮੌਸਮ ਵਿਭਾਗ ਦੇ ਮੁਤਾਬਕ ਇਸ ਸਾਲ ਦੀ ਜਿਹੜਾ ਮੀਂਹ ਹੈਗਾ, ਉਹ ਪੰਜਾਬ ਦੇ ਇਤਿਹਾਸ ਦੇ ਵਿੱਚ ਵਿਸ਼ੇਸ਼ ਮੰਨਿਆ ਜਾ ਰਿਹਾ ਹੈ। 2025 ਦਾ ਮਾਨਸੂਨ ਪਿਛਲੇ 125 ਸਾਲਾਂ ਦੇ ਵਿੱਚ ਸੱਤਵਾਂ ਸਭ ਤੋਂ ਵੱਧ ਬਰਸਾਤੀ ਸੀਜ਼ਨ ਰਿਹਾ। ਇਹ ਮੀਂਹ 1988 ਤੋਂ ਬਾਅਦ ਸਭ ਤੋਂ ਵੱਧ ਹੋਇਆ। 1988 ਦੇ ਵਿੱਚ ਸਿਰਫ 22 ਤੋਂ 27 ਸਤੰਬਰ ਤੱਕ 4 ਦਿਨਾਂ ਦੇ ਵਿੱਚ ਜੋ ਕਿ 634 ਮਿਲੀਲੀਟਰ ਵੱਧ ਮੀਂਹ ਹੋਇਆ ਸੀਗਾ, ਜਿਸ ਦੇ ਨਾਲ ਪੰਜਾਬ ਦੇ ਵਿੱਚ ਭਿਆਨਕ ਹੜ੍ਹ ਆਇਆ ਸੀਗਾ। 1993 ਦੇ ਵਿੱਚ ਵੀ ਪੰਜਾਬ ਨੂੰ ਹੜ੍ਹ ਦਾ ਸੰਕਟ ਝੱਲਣਾ ਪਿਆ ਸੀਗਾ। 2019 ਦੇ ਵਿੱਚ ਵੀ ਭਾਰੀ ਮੀਂਹ ਦੇ ਕਾਰਨ ਸੈਂਕੜੇ ਪਿੰਡ ਡੁੱਬੇ ਅਤੇ ਲੱਖਾਂ ਹੈਕਟੇਅਰ ਤੋਂ ਵੱਧ ਫਸਲਾਂ ਬਰਬਾਦ ਹੋਈਆਂ ਨੇ। 2023 ਦੇ ਵਿੱਚ ਵੀ, ਯਾਨੀ ਕਿ 2 ਸਾਲ ਪਹਿਲਾਂ ਵੀ, ਜਿਹੜਾ ਕਿ ਜੂਨ ਜੁਲਾਈ ਦੇ ਦੌਰਾਨ ਆਮ ਦੇ ਨਾਲੋਂ ਕਾਫੀ ਵੱਧ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ ਸੀਗਾ। ਘੱਗਰ ਦਾ ਪਾਣੀ ਵਧਣ ਦੇ ਕਾਰਨ ਪਟਿਆਲਾ ਨੂੰ ਹੜ੍ਹ ਦਾ ਸਾਹਮਣਾ ਕਰਨਾ ਪਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਪ੍ਰਮੁੱਖ ਸ਼ਹਿਰਾਂ ਦਾ ਮੌਸਮ ਦਾ ਹਾਲ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ, ਪਰ ਇੱਕ ਵਾਰ ਤੁਹਾਨੂੰ ਕੁਝ ਤਸਵੀਰਾਂ ਦਿਖਾਵਾਂਗੇ ਜੋ ਅੱਜ ਦੇ, ਜੋ ਦੱਸ ਦਈਏ ਕਿ 2025 ਦੇ ਵਿੱਚ ਪੰਜਾਬ ਨੇ ਜੋ ਹੜ੍ਹ ਦਾ ਸਾਹਮਣਾ ਕੀਤਾ ਹੈਗਾ, ਜੋ ਕਹਿ ਸਕਦੇ ਹਾਂ ਇੰਨਾ ਵੱਡਾ ਦੁੱਖ ਹੰਢਾਇਆ ਹੈਗਾ, ਲੋਕਾਂ ਦੇ ਘਰ ਬਰਬਾਦ ਹੋ ਗਏ, ਫਸਲਾਂ ਬਰਬਾਦ ਹੋ ਗਈਆਂ। ਪਰ ਤੁਹਾਨੂੰ ਦੱਸ ਦਈਏ ਕਿ ਉਹ ਫਿਰ ਤੋਂ ਮੁੜ ਤੋਂ ਖੜਾ ਹੋਣ ਦੀ ਕੋਸ਼ਿਸ਼ ਦੇ ਵਿੱਚ ਵੀ ਲੱਗੇ ਹੋਏ ਨੇ, ਕਿਉਂਕਿ ਸੰਸਥਾਵਾਂ, ਕਲਾਕਾਰਾਂ ਤੇ ਇੱਥੋਂ ਤੱਕ ਕਿ ਸੂਬਾ ਸਰਕਾਰ ਦੇ ਵੱਲੋਂ ਵੀ ਕਾਫੀ ਮਦਦ ਜਿਹੜੀ ਕਿ ਕੀਤੀ ਜਾ ਰਹੀ ਹੈ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ। ਦੱਸ ਦਈਏ ਕਿ Amritsar ਦੇ ਵਿੱਚ ਅੱਜ ਮੌਸਮ ਬਿਲਕੁਲ ਸਾਫ਼ ਰਹੇਗਾ। ਤਾਪਮਾਨ 26 ਤੋਂ 36 ਡਿਗਰੀ ਦੇ ਸੈਲਸੀਅਸ ਦੇ ਵਿਚਕਾਰ ਰਹਿਣ ਦਾ ਅੰਦਾਜ਼ਾ ਹੈ। Jalandhar ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਰਹੇਗਾ। ਲੁਧਿਆਣਾ, ਪਟਿਆਲਾ ਤੇ Mohali ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਰਹੇਗਾ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ 26 ਤੋਂ 35 ਤੇ 36 ਡਿਗਰੀ ਦੇ ਵਿਚਕਾਰ ਰਹਿਣ ਦਾ ਅਨੁਮਾਨ ਜਿਹੜਾ ਕਿ ਲਗਾਇਆ ਜਾ ਰਿਹਾ ਹੈ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਮਾਨਸੂਨ ਦੀ ਵਿਦਾਇਗੀ ਦਾ ਆਖਰੀ ਦਿਨ ਹੈ, ਤਾਂ ਅਗਲੇ ਹਫ਼ਤੇ ਤੱਕ ਮਾਨਸੂਨ ਪੂਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਚਲਾ ਜਾਵੇਗਾ। ਪੰਜਾਬ ਦੇ ਵਿੱਚ ਅੱਜ ਮਾਨਸੂਨ ਦਾ ਆਖਰੀ ਦਿਨ ਹੈ, ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Khabarwaale TV ਦੇ ਉੱਤੇ ਰੋਜ਼ਾਨਾ ਤੁਹਾਡੇ ਨਾਲ ਮੌਸਮ ਦੇ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਸਾਂਝੀ ਕਰਦੇ ਹਾਂ, ਤਾਂ ਕਿ ਤੁਹਾਨੂੰ ਤੁਹਾਡੇ ਇਲਾਕੇ ਦੇ ਮੌਸਮ ਦੇ ਹਾਲ ਦੇ ਬਾਰੇ ਪਤਾ ਹੋ ਸਕੇ। ਹਾਲਾਂਕਿ ਹੜ੍ਹ ਦੀ ਸਥਿਤੀ ਹਜੇ ਵੀ ਦੱਸ ਦਈਏ ਕਿ ਸਥਿਰ ਬਣੀ ਹੋਈ ਹੈ, ਪਰ ਲੋਕਾਂ ਦਾ ਨੁਕਸਾਨ ਵੀ ਬਹੁਤ ਹੋਇਆ। ਹਾਲਾਂਕਿ ਬਾਰਿਸ਼ ਤਾਂ ਨਹੀਂ ਹੋ ਰਹੀ ਹੈ, ਤਾਂ ਜਿਸ ਕਰਕੇ ਕੁਝ ਰਾਹਤ ਲੋਕਾਂ ਨੂੰ ਜ਼ਰੂਰ ਮਿਲੀ ਹੈਗੀ ਹੈ, ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਜੋ ਪਿਛਲੇ ਦੌਰਾਨ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਸੀਗਾ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵਾਰੀ ਮਾਨਸੂਨ ਸਾਲ ਦੀ ਰਿਕਾਰਡ ਤੋੜ ਮੀਂਹ ਦੇ ਨਾਲ ਖਤਮ ਹੋ ਰਿਹਾ। ਮਾਨਸੂਨ ਹੁਣ ਦੀਵਾਲੀ ਦੇ ਵੱਲ ਵਧ ਰਿਹਾ, ਕਿਉਂਕਿ ਅਗਲੇ ਮਹੀਨੇ ਦੀਵਾਲੀ ਦਾ ਤਿਉਹਾਰ ਹੈਗਾ ਤੇ ਅਗਲੇ ਹਫਤੇ, ਦੱਸ ਦਈਏ ਕਿ ਅਗਲੇ ਇੱਕ ਹਫਤੇ ਦੇ ਵਿੱਚ ਸੂਬੇ ਤੋਂ ਪੂਰੀ ਤਰ੍ਹਾਂ ਵਾਪਸ ਚਲਾ ਜਾਵੇਗਾ ਇਹ ਮਾਨਸੂਨ। ਤਾਂ ਮੌਸਮ ਵਿਭਾਗ ਦੇ ਅੰਕੜੇ ਦੇ ਮੁਤਾਬਕ ਇਸ ਸਾਲ 1 ਜੂਨ ਤੋਂ ਲੈ ਕੇ 20 ਸਤੰਬਰ ਤੱਕ, ਯਾਨੀ ਕਿ ਜੋ ਕਿ ਹੁਣ ਤੱਕ ਸੂਬੇ ਦੇ ਵਿੱਚ 621.4 ਮਿਲੀਲੀਟਰ ਮੀਂਹ ਹੋਈ ਹੈ। ਤਾਂ ਇਹ ਆਮ ਦਰ ਜੋ ਕਿ 418.1 ਮਿਲੀਲੀਟਰ ਦੇ ਨਾਲੋਂ 49% ਵੱਧ ਹੈ। ਤਾਂ ਇਹ ਮੀਂਹ ਪਿਛਲੇ 125 ਸਾਲਾਂ ਦੇ ਵਿੱਚ ਸੱਤਵੀਂ ਵਾਰ ਸਭ ਤੋਂ ਵੱਧ ਭਾਰੀ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ। ਤਾਂ ਮੌਸਮ ਵਿਭਾਗ ਤੋਂ ਮਿਲੇ ਅੰਕੜੇ ਦੇ ਮੁਤਾਬਕ ਮਾਨਸੂਨ ਲਗਭਗ 40 ਤੋਂ 45 ਦਿਨ ਤੱਕ ਸਰਗਰਮ ਰਿਹਾ ਹੈ। ਇਸ ਦੌਰਾਨ ਲਗਾਤਾਰ ਕਈ ਬਾਰਿਸ਼ ਦੇ ਦੌਰ ਦੇਖਣ ਨੂੰ ਮਿਲੇ ਨੇ। ਇਹਨਾਂ ਦੇ ਵਿੱਚ ਲਗਭਗ ਦੱਸ ਦਈਏ ਕਿ 15 ਤੋਂ 20 ਦਿਨ ਸਨ, ਉਹ ਦਿਨ ਸਨ ਜਦੋਂ ਆਮ ਮੀਂਹ ਨਾਲੋਂ ਕਾਫੀ ਵੱਧ ਮੀਂਹ ਜਿਹੜਾ ਕਿ ਦਰਜ ਹੋਇਆ। ਤਾਂ ਖਾਸ ਕਰਕੇ ਜੁਲਾਈ ਅਤੇ ਅਗਸਤ ਮਹੀਨੇ ਦੇ ਵਿੱਚ ਮੀਂਹ ਦਾ ਸਿਲਸਿਲਾ ਤੇਜ਼ ਰਿਹਾ। ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਕੋਈ ਵੀ ਮੀਂਹ ਨੂੰ ਲੈ ਕੇ ਅਲਰਟ ਜਾਂ ਫਿਰ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਕੋਈ ਵੀ ਆਸਾਰ ਨਜ਼ਰ ਨਹੀਂ ਆ ਰਹੇ। ਤਾਂ ਮੌਸਮ ਸਧਾਰਨ ਰਹੇਗਾ ਅਤੇ ਵਾਤਾਵਰਣ ਸੁੱਕਾ ਰਹੇਗਾ। ਇਸ ਦੌਰਾਨ ਤਾਪਮਾਨ ਦੇ ਵਿੱਚ ਹੌਲੀ-ਹੌਲੀ ਵਾਧਾ ਵੀ ਦੇਖਣ ਨੂੰ ਮਿਲ ਸਕਦਾ ਹੈਗਾ, ਜਿਸ ਕਰਕੇ ਗਰਮੀ ਤੇ ਹੁਮਸ ਹੋਰ ਵੱਧ ਸਕਦੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਗਰਮੀ ਤੋਂ ਜਿਹੜੀ ਕਿ ਇੱਕ ਵਾਰ ਫਿਰ ਤੋਂ ਪਰੇਸ਼ਾਨੀ ਝੱਲਣੀ ਪਵੇਗੀ। ਮੀਂਹ ਦੇ ਪੈਟਰਨ ਦੇ ਵਿੱਚ ਵੱਖਰਾ ਰੁਝਾਨ ਅੱਗੇ ਵੀ ਜਾਰੀ ਰਹੇਗਾ। ਤਾਂ ਆਈਐਮਡੀ Chandigarh ਦੇ ਡਾਇਰੈਕਟਰ ਸੁਰਿੰਦਰ